ਸਾਹਿਬ ਵਾਹਿਗੁਰੂ ਜੀ ਫਤਿਹ ਜੀ। ਖਾਸ ਦਰਸ਼ਨ ਦੀਦਾਰ ਕਰ ਰਹੇ ਹਾਂ Gurdwara Shri Maal Ji Sahib Pakistan. ਅੱਜ ਪਹੁੰਚੇ ਹੋਏ ਹਾਂ ਜੀ ਨਨਕਾਣਾ ਸਾਹਿਬ ਔਰ ਉਸ ਜਗ੍ਹਾ ਦੇ ਜੀ ਦਰਸ਼ਨ ਦੀਦਾਰ ਕਰ ਰਹੇ ਹਾਂ ਕਿ ਜਿੱਥੇ ਕਿ ਗੁਰੂ ਨਾਨਕ ਸਾਹਿਬ ਮੱਝੀਆਂ ਚਰਾਉਣ ਦੇ ਸਮੇਂ ਜਿਸ ਤਰ੍ਹਾਂ ਕਿ ਉਹਨਾਂ ਨੂੰ ਨੀਂਦ ਆ ਗਈ ਸੀ ਤੇ ਉਸ ਤੇ ਜਦੋਂ ਸ਼ੇਸ਼ਨਾਗ ਨੇ ਛਾਂ ਕੀਤੀ। ਇਹ ਉਹ ਸਥਾਨ ਹੈ ਕਿ ਜਿਸ ਤਰ੍ਹਾਂ ਇੰਡੀਆ ਵਿੱਚ ਨਾਗੀਆਣਾ ਕਿਹਾ ਜਾਂਦਾ ਕਿ ਪਰ ਨਾਗੀਆਣਾ ਉਹ ਸਥਾਨ ਨਹੀਂ ਹੈਗਾ। ਅਸਲੀ ਸਥਾਨ ਗੁਰਦੁਆਰਾ ਜੋ ਕਿ ਮਾਲ ਜੀ ਸਾਹਿਬ ਹੈ, ਜਿੱਥੇ ਦਰਸ਼ਨ ਦੀਦਾਰ ਅਸੀਂ ਅੱਜ ਕਰ ਰਹੇ ਹਾਂ ਤੇ ਔਰ ਬਹੁਤ ਵਧੀਆ ਜਿਸ ਤਰ੍ਹਾਂ ਕਿ ਜੋ ਇਹ ਸਥਾਨ ਬਣਿਆ ਹੋਇਆ ਔਰ ਇੱਥੇ ਇਸ ਟਾਈਮ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸ਼ੋਭਿਤ ਹੈ। ਇਹਦੇ ਨਾਲ ਹੀ ਅਸੀਂ ਉਸ ਜਗ੍ਹਾ ਦੇ ਵੀ ਦਰਸ਼ਨ ਕਰਨ ਜਾ ਰਹੇ ਹਾਂ। ਦਰਸ਼ਨ ਦੀਦਾਰ ਕਰ ਰਹੇ ਹਾਂ ਉਸ ਜਗ੍ਹਾ ਦੇ ਔਰ ਸੰਗਤਾਂ ਵੀ ਭਾਰਤ ਤੋਂ ਚੱਲ ਕੇ ਜੋ ਇਸ ਟਾਈਮ ਵੱਖ-ਵੱਖ ਸ਼ਹਿਰਾਂ ਤੋਂ, ਪਿੰਡਾਂ ਤੋਂ, ਜੋ ਕਿ ਸੂਬਿਆਂ ਤੋਂ ਜੋ ਇਸ ਟਾਈਮ ਮਾਲ ਜੀ ਸਾਹਿਬ ਗੁਰਦੁਆਰਾ ਪਹੁੰਚੇ ਹੋਏ ਨੇ ਔਰ ਗੁਰੂ ਨਾਨਕ ਸਾਹਿਬ ਦੇ ਉਸ ਸਥਾਨ ਦੇ ਦਰਸ਼ਨ ਦੀਦਾਰ ਕਰ ਰਹੇ ਨੇ, ਜਿੱਥੇ ਕਿ ਸ਼ੇਸ਼ ਨਾਗ ਨੇ ਗੁਰੂ ਨਾਨਕ ਸਾਹਿਬ ਜੀ ਤੇ ਜੋ ਛਾਂ ਕੀਤੀ ਸੀਗੀ ਤੇ ਉਸ ਜਗ੍ਹਾ ਦੇ ਦਰਸ਼ਨ ਦੀਦਾਰ ਕਰ ਰਹੇ ਹਾਂ। ਔਰ ਇਸ ਜਗ੍ਹਾ ਕੀ ਜਿਸ ਤਰ੍ਹਾਂ ਵਣ ਦੇ ਰੁੱਖ ਜੋ ਬਹੁਤ ਪਾਏ ਜਾਂਦੇ ਨੇ ਔਰ ਦੱਸਿਆ ਜਾਂਦਾ ਕਿ ਜਿਸ ਤਰ੍ਹਾਂ ਇਹ ਉਹ ਜਗ੍ਹਾ ਹੈਗੀ ਆ ਕਿ ਜਿੱਥੇ ਵਣ ਦੇ ਰੁੱਖ ਹੇਠਾਂ, ਜਿਸ ਤਰ੍ਹਾਂ ਕਿ ਇੱਕ ਉਸ ਜਗ੍ਹਾ ਤੇ ਵੀ ਜਾ ਰਹੇ ਆ ਕਿ ਜਿੱਥੇ ਸ਼ੇਸ਼ਨਾਗ ਜਿਸ ਤਰ੍ਹਾਂ ਉੱਥੋਂ ਰਹਿੰਦੇ ਸੀਗੇ ਔਰ ਇਹ ਵਾਲੀ ਉਹ ਜਗ੍ਹਾ ਹੈਗੀ ਆ ਕਿ ਜਿੱਥੇ ਸ਼ੇਸ਼ਨਾਗ ਉਸ ਸਮੇਂ ਰਹਿੰਦੇ ਸੀਗੇ। ਤੇ ਜਿਸ ਤਰ੍ਹਾਂ ਇੱਥੇ ਦਾ ਇੱਕ ਵਾਤਾਵਰਨ ਬਹੁਤ ਵਧੀਆ, ਇੱਕ ਜੋ ਦੇਖ ਸਕਦੇ ਹਾਂ ਕਿ ਇੱਕ ਗੁਫਾ ਵਾਂਗ ਵੀ ਇਹ ਜਗ੍ਹਾ ਜਿਹੜੀ ਕਿ ਅੱਜ ਵੀ ਬਣੀ ਹੋਈ ਹੈ। ਤੇ ਉਸ ਹਿਸਾਬ ਨਾਲ ਚੱਲਦੇ ਹੋਏ ਜੋ ਸੰਗਤਾਂ ਵੀ ਇਸ ਟਾਈਮ ਦਰਸ਼ਨ ਦੀਦਾਰ ਵਾਸਤੇ ਪਹੁੰਚੀਆਂ ਨੇ। ਖਾਸ ਵੀਡੀਓ ਅਸੀਂ ਕਰ ਰਹੇ ਹਾਂ ਕਿ ਇੱਕ ਕਿ ਜੋ ਸੰਗਤਾਂ ਇਸ ਟਾਈਮ ਭਾਰਤ ਤੋਂ ਚੱਲ ਕੇ ਇੱਥੇ ਇਸ ਟਾਈਮ ਪਹੁੰਚੀਆਂ ਹੋਈਆਂ ਨੇ ਤੇ ਔਰ ਬਹੁਤ ਵਧੀਆ ਇੱਥੇ ਦਾ ਵਣ ਦਾ ਵੀ ਜਿਹੜਾ ਰੁੱਖ ਲੱਗੇ ਹੋਏ ਨੇ ਤੇ ਇਹਦੇ ਨਾਲ ਨਾਲ ਇਹਦਾ ਵਾਤਾਵਰਨ ਬਹੁਤ ਵਧੀਆ। ਖਾਸ ਦਰਸ਼ਨ ਦੀਦਾਰ ਜਿਸ ਤਰ੍ਹਾਂ ਕਿ ਅਸੀਂ ਕਰ ਰਹੇ ਗੁਰਦੁਆਰਾ ਸਾਹਿਬ ਜਿਵੇਂ ਕਿ ਮਾਲ ਜੀ ਸਾਹਿਬ ਔਰ ਵਾਤਾਵਰਨ ਵੀ ਤੁਸੀਂ ਦੇਖ ਰਹੇ ਹੋ ਤੇ ਨਾਲ ਹੀ ਦਰਸ਼ਨ ਦੀਦਾਰ ਸੰਗਤਾਂ ਦੇ ਰੂਬਰੂ ਵੀ ਹੋ ਰਹੇ ਹਾਂ ਕਿ ਜੋ ਭਾਰਤ ਤੋਂ ਚੱਲ ਕੇ ਇਸ ਟਾਈਮ ਪਹੁੰਚੀਆਂ ਹੋਈਆਂ ਨੇ। ਔਰ ਜਲ ਦੀ ਸੇਵਾ ਅਸੀਂ ਦੇਖ ਰਹੇ ਹਾਂ ਕਿ ਇਸ ਟਾਈਮ ਸੰਗਤਾਂ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ। ਇਸ ਦੇ ਨਾਲ ਹੀ ਕਿ ਜੋ ਸੰਗਤ ਦਾ ਜੋ ਕਿ ਇਸ ਟਾਈਮ ਪ੍ਰਸ਼ਾਦ ਵਾਸਤੇ ਵੀ ਬਹੁਤ ਵਧੀਆ ਪ੍ਰਬੰਧ ਹੋਏ ਨੇ ਜੀ। ਬਹੁਤ।